ਬਲਾਤਕਾਰ ਦੇ ਜੁਰਮ ਵਿੱਚ ਢੋਂਗੀ ਬਾਬਾ ਨੂੰ ਭੇਜਿਆ ਜੇਲ੍ਹ। ਤੁਹਾਨੂੰ ਦੱਸ ਦਈਏ ਕਿ ਸੁਜਾਨਪੁਰ ਦੇ ਨਜ਼ਦੀਕ ਪੈਂਦੇ ਪਿੰਡ ਗੁੱਗਰਾ ਵਿੱਚ ਇੱਕ ਢੋਂਗੀ ਬਾਬੇ ਵੱਲੋਂ ਤਬੀਜ ਦੇਣ ਦੇ ਬਹਾਨੇ ਇੱਕ ਮਹਿਲਾ ਨਾਲ ਕੀਤਾ ਗਿਆ ਸੀ ਬਲਾਤਕਾਰ। ਇਸ ਮੌਕੇ ਤੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ।
ਮੈਂ ਸਬ ਇੰਸਪੈਕਟਰ ਜਸਵਿੰਦਰ ਸਿੰਘ, ਮੁੱਖ ਅਫਸਰ ਥਾਣਾ ਸ਼ਾਹਪੁਰ ਕੰਡੀ।
ਜੀ।
ਮਿਤੀ 12/5/2024 ਨੂੰ ਸਾਡੇ ਇਲਾਕੇ ਏਰੀਏ ਦੀ ਮਹਿਲਾ ਨੇ ਸਾਡੇ ਪਾਸ ਬਿਆਨ ਦਰਜ ਕਰਾਇਆ ਕਿ ਇੱਕ ਬਾਬਾ ਜਿਸ ਦਾ ਨਾਮ ਜਗਦੀਸ਼ ਸਿੰਘ ਪੁੱਤਰ ਸਰਵਣ ਸਿੰਘ ਵਾਸੀ ਗੁਗਰਾ, ਜੋ ਕਿ ਦਰਗਾਹ ਤੇ ਸੇਵਾ ਕਰਦਾ ਹੈ, ਉਹ ਉਸ ਦੇ ਘਰ ਆਇਆ ਤੇ ਉਹਨੂੰ ਧਾਗੇ ਤਵੀਤਾਂ ਦੇ ਨਾਂ ਤੇ ਉਸ ਦੇ ਘਰ ਠਹਿਰ ਠਹਿਰ ਗਿਆ ਤੇ ਕਰੀਬ 11 ਵਜੇ ਰਾਤ ਉਸ ਬਾਬੇ ਨੇ ਮਹਿਲਾ ਨਾਲ ਰੇਪ ਕੀਤਾ, ਜੋ ਉਕਤ ਇਤਲਾਹ ਤੇ ਮੁਕੱਦਮਾ ਨੰਬਰ 53 ਮਿਤੀ 12/5/2024 ਜੁਰਮ 376 506 IPC ਥਾਣਾ ਸ਼ਾਹਪੁਰ ਕੰਡੀ ਦਰਜ ਰਜਿਸਟਰ ਕੀਤਾ ਅਤੇ ਉਕਤ ਦੋਸ਼ੀ ਨੂੰ ਤੁਰੰਤ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਗਿਆ, ਜੋ ਮਾਨਯੋਗ ਜੱਜ ਸਾਹਿਬ ਵੱਲੋਂ ਦੋਸ਼ੀ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ। ਮੁਕੱਦਮਾ ਦਾ ਚਲਾਨ ਅਦਾਲਤ ਵਿੱਚ ਦੇ ਕੇ ਤੇ ਦੋਸ਼ੀ ਨੂੰ ਵੱਧ ਤੋਂ ਵੱਧ ਸਜ਼ਾ ਕਰਾਈ ਜਾਵੇਗੀ। ਅਸੀਂ ਲੋਕਾਂ ਨੂੰ ਇਹੋ ਵੀ ਨਾ ਵਹਿਮਾਂ ਭਰਮਾਂ 'ਚ ਪਾ ਕੇ ਲੋਕਾਂ ਨਾਲ ਤੇ ਗਲਤ ਗਲਤ ਕੰਮ ਨਾ ਕਰੋ। ਇੱਕ ਕਾਨੂੰਨ ਦੇ ਖਿਲਾਫ ਹੈ ਤੇ ਇੱਕ ਸਮਾਜ ਦੇ ਖਿਲਾਫ ਹੈ ਇਹ ਅਪਰਾਧ। ਇਹੋ ਜਿਹੇ ਅਪਰਾਧ ਨਹੀਂ, ਗਲਤੀਆਂ ਕਰਨੀਆਂ ਚਾਹੀਦੀਆਂ।